ਦੀਵਾਲੀ ਦਾ ਮੈਸੇਜ, ਆਓ ਰਲ ਮਿਲ ਕੇ ਦੀਵਾਲੀ ਮਨਾਈਏ। ਦੀਵਾਲੀ ਸਾਰਿਆਂ ਦੇ ਘਰਾਂ 'ਚ ਖੁਸ਼ੀਆਂ ਦੇ ਖੇੜੇ ਲੈ ਕੇ ਆਵੇ। ਤੇ ਮੈਂ ਦਿਲੋਂ ਰਿਕੁਐਸਟ ਕਰਦਾ ਸਾਰਿਆਂ ਨੂੰ ਕਿ ਆਪਾਂ ਚਾਈਨਾ ਦੀਆਂ ਆਈਟਮਾਂ ਦੂਜੀਆਂ ਤੇ ਨਾ ਜਾਈਏ, ਉਹ ਚੀਜ਼ ਖਰੀਦੀਏ ਜਿਹਦੇ ਨਾਲ ਕਿਸੇ ਦੇ ਘਰ 'ਚ ਦੀਵਾਲੀ ਬਲੇ। ਉਹ ਲਾ- ਲਾਈਟਾਂ ਲਾ ਲੀਆਂ, ਲੜੀਆਂ ਲਾ ਲੀਆਂ, ਉਹ ਸੋਹਣੀਆਂ ਜ਼ਰੂਰ ਲੱਗਦੀਆਂ, ਬਟ ਇਹ ਦੀਵਾਲੀ ਆ ਅਸਲੀ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਆਪਣੇ ਵੱਲੋਂ, ਆਪਣੀ ਪੂਰੀ ਪੰਜਾਬ ਪੁਲਿਸ ਵੱਲੋਂ, ਬਹੁਤ ਵਧੀਆ ਐਫਰਟ ਆ ਇਹ ਡੀਸੀ ਆਫਿਸ। ਮੈਂ ਪਹਿਲੀ ਵਾਰੀ ਅੱਜ ਫਸਟ ਟਾਈਮ ਮੇਰੀ ਲਾਈਫ 'ਚ ਮੈਂ ਦੇਖਿਆ ਵੀ ਇਹ ਬੱਚਿਆਂ ਨੇ ਖੁਦ ਬਣਾਏ ਹੋਏ ਆ, ਪੇਂਟਿੰਗ ਕੀਤੀ ਹੋਈ ਆ। ਇਹ ਤੋਂ ਬਗੈਰ ਵੀ ਜਿਹੜੇ ਦੀਵੇ ਲੋਕ ਗਲੀਆਂ 'ਚ ਲਾ ਕੇ ਬੈਠੇ ਆ, ਫੜੀਆਂ ਤੇ ਲਾ ਕੇ ਬੈਠੇ ਆ, ਉਹਨਾਂ ਕੋਲ ਦੀਵੇ ਲਈਏ, ਉਹਨਾਂ 'ਚ ਪੁਰਾਣੀ ਪਰੰਪਰਾ ਨਾਲ ਦੀਵਾਲੀ ਮਨਾਈਏ, ਨਾ ਕਿ ਚਾਈਨਾ ਦੀ ਆਈਟਮਾਂ ਪਿੱਛੇ ਪਵੇ। ਦੀਵਾਲੀ ਤੁਹਾਡੇ ਘਰ ਖੁਸ਼ੀ ਉਹ ਦੇ ਦੇ ਕੇ ਜਾਏਗੀ। ਅਸਲੀ ਦੀਵਾਲੀ ਉਹ ਜਿਹੜੀ ਕਿਸੇ ਦੇ ਘਰ 'ਚ ਖੁਸ਼ੀ ਦੇਵੇ। ਆਪਣੇ ਘਰ ਤੇ ਆਪਾਂ ਸਾਰੇ ਮਨਾ ਲੈਂਦੇ ਹਾਂ, ਇਹਨਾਂ ਦੇ ਘਰ 'ਚ ਖੁਸ਼ੀ ਆਈ, ਆਪਣੇ ਘਰ ਵਾਹਿਗੁਰੂ ਨੇ ਆਪੇ ਦੇ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।